ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅਸੀਂ ਹੁਣ ਤਿਆਰ ਆ, ਅਸੀਂ ਚੱਲੇ ਆ। ਕਿੱਥੇ ਚੱਲੇ ਆ ਅਬੂ? ਅਰੇ ਉੱਧਰ ਤੇਰਾ ਵੱਜੋ ਰਹਿੰਦੀ ਆ। ਅੱਜ ਮੈਂ ਵੇਅਰ ਕੀਤਾ ਆ ਸ਼ਰਾਰਾ, ਕਿਉਂਕਿ ਮੇਰੇ ਕੋਲ ਸੂਟ ਹੋਰ ਹੈ ਨਹੀਂ ਆ, ਫਿਰ ਇੱਕ ਇਹ ਸੀਗਾ ਮੇਰੇ ਕੋਲ ਰਹਿੰਦਾ, ਫਿਰ ਮੈਂ ਕੱਢ ਕੇ ਪਾ ਲਿਆ। ਸੂਟ ਹੈਗੇ, ਕਿਉਂਕਿ ਵਾਰ-ਵਾਰ ਫਿਰ ਇੱਕ ਸੂਟ ਥੋੜੀ ਪਾਈ ਜਾਣੇ। ਲਾਈਨਿੰਗ ਵਾਲੇ ਸੂਟ ਆ ਬਾਕੀ ਮੇਰੇ। ਤਾਂ ਕਰਕੇ ਫਿਰ ਗਰਮੀ ਆ ਨਾ, ਤਾਂ ਕਰਕੇ ਫਿਰ ਮੈਂ ਪਾਇਆ ਨਹੀਂ।
ਇੱਕ ਫਰਿੱਜ ਦੇਖ ਲਓ ਸਾਡੀ।
ਤੇ ਮੈਂ ਇਹ ਪਾ ਲਏ।
ਇੱਕ ਫਰਿੱਜ ਦੇਖ ਲਓ।
ਫਰਿੱਜ ਦਿਖਾਤੀ ਉਹ ਆ।
ਇੱਕ ਚਾਬੀ ਲੋਕ ਵੀ ਲਾ ਦਿੰਦੇ ਅਸੀਂ।
ਆਹ ਲੋਕ ਵੀ ਅਸੀਂ ਲਾ ਦਿੰਦੇ ਆ।
ਆਹ ਦੇਖੋ, ਇੱਥੇ ਚਾਬੀ ਲੱਗੀ ਆ।
ਆਹੋ।
ਮੰਮਾ, ਤੁਹਾਡੇ ਫੋਨ ਦੀ ਫੋਟੋ, ਤੁਹਾਡਾ ਫੋਨ ਦਾ ਜਿਹੜਾ ਸਟਿੱਕਰ ਹੈ ਨਾ, ਉਹ ਮਿਟਦਾ ਪਿਆ ਇੱਥੋਂ।
ਕੋਈ ਨਹੀਂ, ਮਿਟ ਲਾ। ਲਿਆ ਸੀਗਾ ਮੈਂ ਟ੍ਰਾਈਪੋਡ। ਇਹ ਹੈ ਟ੍ਰਾਈਪੋਡ। ਅਵਨੀਤ ਪਾਪਾ ਕੀ ਆ?
ਟ੍ਰਾਈਪੋਡ।
ਟ੍ਰਾਈਪੋਡ।
ਇਹ ਲਿਆ ਸੀ।
ਟ੍ਰਾਈਪੋਡ।
ਖਲੇਰੇ ਨੂੰ ਇਗਨੋਰ ਮਾਰਿਓ, ਪਿਆ ਰਹਿੰਦਾ ਆ।
ਤੇ ਉਧਰ ਕੌਣ ਆ?
ਕੁੰਡੇ ਜਿੰਦੇ ਲਾ ਦੋ ਜੀ, ਬੱਤੀਆਂ ਜਗਾ ਲਓ ਜੀ। ਆਪਾਂ ਚੱਲੇ ਹੁਣ, ਹੁਣ ਚੱਲੇ ਆ ਜਾਤੇ। ਭੂਆ ਨਹੀਂ ਹਟ ਗਈ, ਇੱਕ ਨਹਾਉਂਦੀ ਪਈ ਸੀਗੀ। ਹਾਂ, ਹੁਣ ਚੱਲੇ ਆ ਹੁਣ ਅਸੀਂ। ਮੈਨੂੰ ਭੂਆ ਕਹਿੰਦੀ ਤੂੰ ਗਾਣੇ ਵਾਲੀ ਲਾ ਦੀ, ਨੱਚਣੇ ਵਾਲੀ। ਮੈਂ ਮਾੜਾ ਮੈਂ ਸਟੇਜ ਤੇ ਚੜਾ ਦੂਗੀ ਅਗਲੇ, ਹਨਾ ਵੀ, ਕਿ ਸਿੰਗਰ ਦੇ ਕੋਲ ਮੇਰਾ ਬਲੌਗ ਬਣ ਜਾਣਾ। ਫੜ।
ਪੱਖੇ ਹੀ ਹੈ, ਹੋਰ ਕੀ ਬਣਾਉਣਾ?
ਆਹ ਦੇਖੋ ਇੱਧਰ। ਪੱਖਾ ਬੰਦ ਕਰ ਦਵਾਂ? ਕਰ ਦਿਆ ਹਮਨੇ ਪੱਖਾ ਬੰਦ। ਪਤਾ ਨਹੀਂ ਮੇਰੇ ਵੱਲ ਹੋਰੇ ਤਰ੍ਹਾਂ ਦੇਖੀ ਜਾਂਦਾ ਅਵਨੀਤ ਦਾ ਪਾਪਾ। ਕਹਿੰਦਾ ਸੜੀ ਸੁਆਹ ਲੱਗਦੀ ਆ। ਚੱਲ ਕੋਈ ਨਾ, ਸਾਨੂੰ ਕੀ ਆ। ਹੁਣ ਕੱਪੜੇ ਤਾਂ ਪਾਣੇ ਹੀ ਆ। ਹਾਂ, ਅੱਜ ਕੱਢ ਕੇ ਪਾਇਆ ਮੈਂ ਇਹ ਵਿਚਾਰਾ। ਆ ਦੂਜੀ ਵਾਰੀ ਇੱਥੇ ਪਾਇਆ, ਬਾਕੀ ਮੈਂ ਉੱਥੇ ਪਾਇਆ ਹੁਸ਼ਿਆਰਪੁਰ। ਹਾਏ, ਉੱਥੇ ਸੀਗਾ ਸੱਪ। ਨਾ ਮਿਲਦੇ ਆ। ਆ ਚੱਲੇ ਹੁਣ ਅਸੀਂ।
ਨਹੀਂ, ਉੱਥੇ ਮਿਲਦੇ ਆ।
ਆਹੋ।
ਇੱਥੇ ਸਾਨੂੰ ਵੌਇਸ ਬੰਦ ਕਰਨੀ ਪਈ ਕਿਉਂਕਿ ਪਿੱਛੇ ਮਿਊਜ਼ਿਕ ਬਹੁਤ ਜ਼ਿਆਦਾ ਚੱਲਦਾ ਸੀਗਾ, ਤਾਂ ਕਰਕੇ, ਤੇ ਕਿਉਂਕਿ ਕਾਪੀਰਾਈਟ ਆ ਜਾਣਾ ਸੀਗਾ। ਤੇ ਸੌਰੀ, ਅੰਦਰੋਂ ਵੀਡੀਓ ਨਹੀਂ ਬਣੀ ਕਿਉਂਕਿ ਬਹੁਤ ਜ਼ਿਆਦਾ ਹੀ ਰਸ਼ ਸੀਗਾ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀਗੀ ਇੱਥੇ। ਤਾਂ ਕਰਕੇ ਅਸੀਂ ਫਿਰ ਬਾਹਰ ਆ ਕੇ ਹੀ ਜਿੱਦਾਂ ਬਾਹਰ ਹੀ ਸ਼ੂਟ ਕੀਤਾ, ਅੰਦਰ ਵੀਡੀਓ ਸਾਡੇ ਸ਼ੂਟ ਨਹੀਂ ਹੋਈ ਸਾਤੋਂ, ਇਸ ਲਈ ਸੋ ਸੌਰੀ। ਤੇ
ਚੜ੍ਹ ਜਾ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਹੁਣ ਤਾਂ ਲਟਕੇ ਹੀ ਰਹਿਣੇ।
ਹੁਣ ਅਸੀਂ ਚੱਲੇ ਆਂ ਵਾਪਸ ਘਰ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ। ਆਪਾਂ ਰੋਟੀ ਪਾਣੀ ਖਾਧਾ ਸਿਰਫ, ਹੋਰ ਨਹੀਂ ਕੁਛ ਵੀ ਖਾਧਾ। ਅਵਨੀਤ ਦੋ ਕੁ ਖਿਡੌਣੇ ਚਲੇ। ਚਲੋ ਜੀ, ਅਸੀਂ ਘਰ ਪਹੁੰਚ ਗਏ, ਪਰ ਮੇਰਾ ਪੈਰ ਸੌ ਗਿਆ, ਮੈਥੋਂ ਤੁਰ ਨਹੀਂ ਹੁੰਦਾ। ਹਾਏ, ਹੁਣ ਇਹ ਪਹੁੰਚੇ ਆ ਅਸੀਂ। ਹੁਣ ਖਿਡੌਣੇ ਜੇ ਦਿਖਾਣੀ ਤੁਹਾਨੂੰ ਮੈਂ।
ਆ ਦੇਖੋ, ਇੱਕ ਮੈਂ ਆ ਲਿਆ ਬ੍ਰੇਸਲੇਟ।
ਆਹ ਲਿਆ ਨੇ, ਆਹ ਲੈ ਜੀ ਇਹਨੂੰ।
ਇੱਕ ਆ ਸੀਗਾ, ਇੱਕ ਮੈਂ।
ਮਿਲਦੇ ਤੁਹਾਨੂੰ ਬਾਅਦ ਚ। ਮੈਨੂੰ ਵੀ ਦੇ ਦੇ ਪਾਣੀ। ਆ ਕੰਧਾਂ ਅਵਨੀਤ ਨੇ ਕਾਲੀਆਂ ਕੀਤੀਆਂ ਆ। ਅਵਨੀਤ ਪਾਪਾ, ਕੀ ਕਰ ਰਹੇ ਹੋ?
ਆਹ ਨਾ ਦੂਆ ਕਰਕੇ ਲਿਆਂਦਾ ਉੱਥੋਂ ਮੱਥਾ ਟੇਕ ਕੇ।
ਹਾਂ, ਅੱਛਾ, ਇਹ ਉੱਥੇ ਲਿਆਂਦਾ ਸੀਗਾ ਦੂਆ ਬੰਨ੍ਹਣੇ ਨੂੰ।
ਖੜ ਜਾ ਪੁੱਤ।
ਬੰਨ੍ਹ ਨਹੀਂ ਹੋਈ। ਚਲੋ, ਬੰਨ੍ਹ ਹੋ ਗਈ। ਬੰਨ੍ਹ ਹੋ ਗਈ। ਹੁਣ ਪੈਰ ਉੱਠ ਗਿਆ, ਪਹਿਲਾਂ ਸੌ ਗਿਆ ਸੀਗਾ, ਹੁਣ ਉੱਠ ਗਿਆ।
ਅਸੀਂ ਪਾ ਰਹੇ ਹਾਂ ਕਰੇਲੇ, ਕਿਉਂਕਿ ਕਰੇਲੇ
ਅੱਜ ਅਸੀਂ ਬਣਾਏ ਸੀਗੇ ਕਰੇਲੇ ਤੇ ਕਰੇਲਿਆਂ ਦਾ ਫਿਰ ਮਟੀਰੀਅਲ ਮੈਨੂੰ ਪੁੱਛਦੇ ਸੀਗੇ ਕਰੇਲਿਆਂ ਦੀ ਰੈਸਪੀ ਦੱਸੋ। ਤੇ ਇਹਦੇ ਵਿੱਚ ਪਹਿਲਾਂ ਮੈਂ ਕਰੇਲਿਆਂ ਨੂੰ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਧੁੱਪ ਲਵਾ ਲਈ ਸੀਗੀ, ਵਿੱਚ 1 ਚਮਚ ਨਮਕ ਦਾ ਪਾ ਕੇ ਧੁੱਪ ਲਵਾ ਕੇ ਸ਼ਾਮ ਨੂੰ ਫਿਰ ਮੈਂ ਇਹਦਾ ਮਟੀਰੀਅਲ ਤਿਆਰ ਕੀਤਾ। ਮਟੀਰੀਅਲ ਦੇ ਵਿੱਚ ਮੈਂ ਪਾਏ ਆ ਪਿਆਜ਼ ਪਾਏ ਆ, ਲਸਣ ਪਾਏ ਆ ਤੇ ਵਿੱਚ ਅੱਧੀ ਕੱਟ ਕੇ ਅੰਬੀ ਪਾਈ ਆ ਕੱਚੀ, ਉਹ ਪਾਤੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਪਹਿਲਾਂ ਮੈਂ ਤੇਲ ਦੇ ਵਿੱਚ ਕਰੇਲੇ ਫਰਾਈ ਕਰ ਲਏ ਸੀਗੇ। ਉਸੇ ਫਿਰ ਤੇਲ ਦੇ ਵਿੱਚ ਜੇ ਥੋੜ੍ਹਾ ਤੇਲ ਕੱਢ ਲਓ ਤੁਸੀਂ, ਹੈ ਨਾ, ਆਪਣੇ ਹਿਸਾਬ ਦੇ ਨਾਲ, ਤੇ ਉਹਦੇ ਵਿੱਚ ਫਿਰ ਮੈਂ ਸਾਰਾ ਮਟੀਰੀਅਲ ਪਾ ਦਿੱਤਾ ਸੀਗਾ। ਤੇ ਪਾ ਕੇ ਫਿਰ ਉਹਨਾਂ ਸਾਰਿਆਂ ਨੂੰ ਐਨ ਚੰਗੀ ਤਰ੍ਹਾਂ ਭੁੰਨ ਕੇ ਫਰਾਈ ਕਰ ਲਿਆ ਸੀਗਾ। 1 ਚਮਚ ਮੈਂ ਹਲਦੀ ਦਾ ਪਾਇਆ ਸੀ, 1 ਚਮਚ ਮੈਂ ਨਮਕ ਦਾ ਪਾਇਆ ਸੀਗਾ ਤੇ 1.5 ਚਮਚ ਮੈਂ ਮਸਾਲੇ ਦਾ ਪਾਇਆ ਸੀ, ਗਰਮ ਮਸਾਲੇ ਦਾ। ਸਾਰਾ ਕੁਝ ਜਿਹੜਾ ਪੀਸਿਆ ਹੁੰਦਾ, ਉਹ ਪੀਸਿਆ ਮਸਾਲਾ ਮੈਂ 1.5 ਚਮਚ ਉਹ ਪਾਇਆ ਸੀਗਾ। ਤੇ ਐਨ ਚੰਗੀ ਤਰ੍ਹਾਂ ਨਾਲ ਇਹਨੂੰ ਮੈਂ ਸਿਮ ਗੈਸ ਤੇ ਭੁੰਨ ਲਿਆ ਸੀਗਾ। ਭੁੰਨ ਕੇ ਫਿਰ ਮੈਂ ਕਰੇਲਿਆਂ ਨੂੰ ਜਿੱਦਾਂ ਪਹਿਲੇ ਕੱਢ ਕੇ ਫਰਾਈ ਕਰਕੇ ਬਾਹਰ ਕੱਢ ਲਿਆ ਸੀਗਾ ਤੇ ਉਹਦੇ ਵਿੱਚ ਹੁਣ ਮੈਂ ਇੱਥੇ ਮਟੀਰੀਅਲ ਭਰ ਰਹੀ ਹਾਂ। ਤੇ ਐਦਾਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੇ ਆ। ਜੇ ਕਿਸੇ ਨੇ ਨਹੀਂ ਬਣਾਏ ਤਾਂ ਇਹ ਰੈਸਪੀ ਜ਼ਰੂਰ ਅਪਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣਦੇ ਆ।
ਉਹ ਤੋਂ ਬਾਅਦ ਫਿਰ ਮੈਂ ਜਿਹੜਾ ਮਟੀਰੀਅਲ ਸੀਗਾ, ਉਹ ਫਿਰ ਮੈਂ ਪਾਤਾ। ਤੇਲ ਮੈਂ ਹਿਸਾਬ ਦਾ ਹੀ ਪਾਇਆ ਸੀਗਾ, ਤੇਲ ਪੂਰਾ ਪੂਰਾ ਹੀ ਹੋਇਆ। ਤੇ ਉਹ ਫਿਰ ਮੈਂ ਹੁਣ ਵਿੱਚ
ਕਰੇਲੇ ਇੱਥੇ ਸਾਡੇ ਥੋੜ੍ਹੇ ਕੁ ਛੋਟੇ ਸੀਗੇ, ਤਾਂ ਕਰਕੇ ਐਦਾਂ ਕੋਈ ਫਰਕ ਨਹੀਂ ਪੈਂਦਾ ਹੁੰਦਾ ਆ, ਵੱਡੇ ਲੈ ਲਓ ਜਾਂ ਛੋਟੇ ਲੈ ਲਓ, ਪਰ ਜ਼ਿਆਦਾ ਛੋਟੇ ਛੋਟੇ ਨਾ ਲਈਓ, ਉਹ ਕੱਟ ਕੇ ਬਣਦੇ ਹੁੰਦੇ ਆ। ਇਹ ਜਿੱਦਾਂ ਭਰਨੇ ਦੇ ਵਿੱਚ ਮੈਂ ਲਏ ਸੀਗੇ, ਜਿੱਦਾਂ ਭਰਵੇਂ ਕਰੇਲੇ ਬਣਾਉਣੇ ਸੀਗੇ, ਉਹ ਮੈਂ ਲਏ ਸੀਗੇ ਤੇ ਵਿੱਚੋਂ ਥੋੜ੍ਹੇ ਥੋੜ੍ਹੇ ਛੋਟੇ ਨਿਕਲੇ ਆ, ਪਰ ਉਹ ਵੀ ਵਿੱਚੇ ਹੀ ਅਸੀਂ ਭਰ ਦਿੱਤੇ।
ਸ਼ੁਰੂਆਤ ਕਰਦਾ ਨਾ ਵਾਸਤਾ ਨਾ।
ਉਹ ਮੈਂ ਦੁਕਾਨ ਪਾ ਜਾਵਾਂ, ਚੱਲਦਾ ਹੀ ਆ।
ਪਾਪਾ ਜੀ, ਇੱਥੇ ਖੜਾ ਕਰ ਦੋ ਫੋਨ।
ਉੱਥੇ ਲਾ ਦੇਵਾਂ ਹਮਨੇ?
ਕਿੱਥੇ?
ਐ ਮੂਹਰੇ।
ਇਹਦੇ ਨਾਲ ਅਸੀਂ ਫਿਰ ਬੂੰਦੀ ਦਾ ਰਾਇਤਾ ਵੀ ਆ ਸਾਡੇ ਕੋਲ ਪਿਆ, ਅਸੀਂ ਉਹ ਬਣਾ ਲਿਆ ਸੀਗਾ।
ਮੈਂ ਤੈਨੂੰ, ਆ ਜਾਓ ਜਿਹਨੇ ਖਾਣਾ ਖਰਬੂਜਾ, ਅਸੀਂ ਲੱਗੇ ਖਰਬੂਜਾ ਖਾਣ।
ਖਰਬੂਜਾ ਨਹੀਂ ਹੈਗਾ।
ਅੱਛਾ, ਅੱਛਾ।
ਮੇਰੇ ਤਾਂ ਹੱਥ ਗਿੱਲੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅਸੀਂ ਆਏ ਆ, ਪਹਿਲਾਂ ਪੱਠੇ ਲੈਣ ਗਏ ਸੀਗੇ। ਵਲੌਗ ਸਟਾਰਟ ਹੋ ਰਿਹਾ ਸਵੇਰ ਦੇ 6 ਵਜੇ ਤੋਂ। ਤੇ ਅਸੀਂ ਲੈਣ ਗਏ ਸੀ ਪਹਿਲਾਂ ਉੱਧਰ ਪੱਠੇ, ਉੱਧਰ ਪਾਣੀ ਲਾਇਆ, ਫਿਰ ਅਸੀਂ ਪੱਠੇ ਨਹੀਂ ਲਿਆਂਦੇ। ਫਿਰ ਅਸੀਂ ਇੱਧਰ ਨੂੰ ਆ ਗਏ ਪਨੀਰੀ ਨੂੰ ਪਾਣੀ ਲਾਉਣ। ਫਿਰ ਅਸੀਂ ਕਿਹਾ ਅਸੀਂ ਇੱਧਰ ਨੂੰ ਚੱਲ ਪਾਣੀ ਲਾ ਦਿੰਦੇ ਆ। ਹਾਏ, ਇੱਥੋਂ ਤਾਂ ਲੰਘੇ ਹੀ ਨਹੀਂ ਹੁੰਦਾ ਹੈਗਾ। ਆਹ ਭੰਗ ਬੜੀ ਆ, ਇੰਨੀ ਕੁ ਜਗ੍ਹਾ ਚੋਂ ਨਿਕਲਣਾ ਜੀ ਮੈਂ। ਭੰਗ ਵੱਡੀ ਹੋ ਆ। ਉਹ ਅਵਨੀਤ ਦੇ ਪਾਪਾ ਤੇ ਮੈਂ, ਅਸੀਂ ਦੋਨੋਂ ਜਣੇ ਆਏ ਹਾਂ। ਅਵਨੀਤ ਘਰੇ ਸੁੱਤੀ ਪਈ ਸੀਗੀ। ਮੋਟਰ ਚਲਾਣੀ ਆ ਉੱਧਰ। ਉਹ ਅਵਨੀਤ ਦੇ ਪਾਪਾ ਨੇ ਮੋਟਰ ਚਲਾਣੀ ਆ, ਪਾਣੀ ਛੱਡੂਗਾ। ਆੜ ਊੜ ਤਾਂ ਸਾਫ਼ ਕਰਨੀ ਨਹੀਂ ਹੈ ਨਾ? ਆੜ ਊੜ ਸਾਫ਼ ਹੀ, ਆੜ ਊੜ ਨਹੀਂ ਸਾਫ਼ ਕਰਨੀ ਹੈ। ਫੇਰ ਹੁਣ ਐਦਾਂ ਕਿੱਦਾਂ? ਦਾਤੀ ਨਾ?
ਲੈ ਪੈਰ ਨਾ ਪਰੇ ਨੂੰ ਕਰ, ਠੁੱਡੇ ਮਾਰ ਮਾਰ ਕੇ।
ਅਗਲੇ ਨੇ ਕਹੀ ਨਾ ਧੋਇਆ ਵਾ।
ਕਿਹਨੇ? ਨਹੀਂ, ਤੈਨੂੰ ਇਦਾਂ ਨਹੀਂ ਕਹਿੰਦੀ ਵੀ ਮੈਂ ਘਰੇ ਕਹੀ ਦੇ ਨਾਲ ਜਦੋਂ ਬਾਅਦ ਚ ਕਰ ਲਈ, ਹੁਣ ਤਾਂ ਠੁੱਡੇ ਨਾ ਪਰੇ ਕਰ ਦੇ। ਉਹ ਮੋਟਰ ਆ। ਅਰੇ ਘਰੇ ਕੰਮ ਪਿਆ ਕਿੰਨਾ ਖਾਨੇ ਨੂੰ। ਕਦੀ ਦੇਖਿਆ ਨਾ, ਜਿੰਨੇ ਸੁਣਿਆ ਕਮੈਂਟਾਂ 'ਚ ਲਿਖੋ ਵੀ ਚਿੱਬੜ ਹੁੰਦੇ ਕੀ ਆ। ਮੈਨੂੰ ਨਹੀਂ ਪਤਾ। ਨਾ, ਮੈਂ ਤਾਂ ਦੂਆ ਕਰਦੀ ਰਹੀ ਆ, ਪਰ ਮੈਂ ਪਿੰਡ 'ਚ ਰਹਿੰਦੀ ਰਹੀ ਆ, ਮੈਨੂੰ ਕੀ ਪਤਾ। ਕਿੰਨੀ ਦੂਰੋਂ ਹੋ ਕੇ ਅਵਨੀਤ ਦਾ ਪਾਪਾ ਕੁੰਡਾ ਖੋਲਦਾ। ਉਹ 50 ਮੀਲ ਦੂਰ ਹੋ ਕੇ ਕੁੰਡਾ ਖੋਲ੍ਹਿਆ। ਲਾਈਟ ਮਾਰਾਂ?
ਮੈਨੂੰ ਪਤਾ, ਮੈਂ ਦੇਖਿਆ ਨਾ ਅੰਦਰ ਵੜਦਾ।
ਅੱਛਾ।
ਇੱਕ ਉਹ ਭੈਣ ਜਨਰੇਟਰ ਨਹੀਂ, ਉਹ ਕਿਆ ਇਹਨੂੰ ਕਹਿੰਦੇ, ਬਿਜਲੀ ਵਾਲਾ ਜਿਹੜਾ ਹੁੰਦਾ ਵੈਲਡਿੰਗ ਸੈੱਟ।
ਅੱਛਾ।
ਉਹ ਦੇਖ।
ਆਹੋ ਪਤਾ ਮੈਨੂੰ, ਮੈਂ ਦੇਖ ਲਿਆ। ਉਹ ਆ।
ਵੈਲਡਿੰਗ ਸੈੱਟ ਵੀ ਹੈ ਨਹੀਂ।
ਨੇ ਉਹ ਕੀ ਅੰਦਰ ਹੀ ਬੈਠਾ, ਉਹ ਖਣੀ ਕਿੱਥੇ ਦਾ ਕਿੱਥੇ ਚੱਲ ਗਿਆ।
ਇਹ ਨਾ ਚੱਲਦਾ ਫਿਰਦਾ ਟਰਾਂਸਫਾਰਮਰ ਹੈ।
ਹਾਏ, ਮੈਂ ਡਰ ਗਈ। ਮੈਂ ਪਤਾ ਨਹੀਂ ਆ ਗਿਆ ਬਾਹਰ। ਆ ਦੇਖੋ ਜੀ, ਏਦਾਂ ਗਰੀਨਰੀ ਗਰੀਨਰੀ ਜਿੱਥੇ ਹੋ ਸਕਦਾ, ਮਤਲਬ ਆਪਣੇ ਸਾਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਤੱਕ ਸਾਡਾ ਵਲੌਗ ਪਹੁੰਚਦਾ, ਸਾਰਿਆਂ ਨੂੰ ਰਿਕੁਐਸਟ ਆ ਕਿ ਵੱਧ ਤੋਂ ਵੱਧ ਬੂਟੇ ਲਾਓ। ਹਨਾ ਅਵਨੀਤ ਦੇ ਪਾਪਾ?
ਹੋਰ ਜ਼ਿੰਦਗੀ ਭਰਾਵੋ ਤਾਂ ਬਚਣੀ ਹੈ।
ਜ਼ਿੰਦਗੀ ਤਾਂ ਬਚਣੀ, ਨਹੀਂ ਤਾਂ ਦੀ ਐਂਡ, ਖਤਮ ਸਭ ਕੁਛ।
ਬੂਟੇ ਲਾਣ 'ਚ ਯਾਰ ਜਾਂਦਾ ਵੀ ਕਿਆ ਹੈ?
ਕੁਛ ਵੀ ਨਹੀਂ। ਅਸੀਂ ਵੀ ਲਾਣੇ ਆ, ਇਦਾਂ ਦੀ ਨਹੀਂ ਗੱਲ, ਅਸੀਂ ਲਾਏ ਆ ਆਲਰੇਡੀ, ਅਸੀਂ ਲਾਏ ਹੋਏ ਆ, ਅਸੀਂ ਹੋਰ ਲਾਣੇ ਆ। ਉਹ ਨਾ, ਅਵਨੀਤ ਦੇ ਪਾਪਾ ਨੇ ਪਹਿਲੇ ਹਾਂ ਢੱਕਣੂ ਜਿਹਾ ਖੋਲਤਾ।
ਇਹ ਹੋਰ ਕਾ ਖੋਲ, ਪਰੋਂ ਨੂੰ ਖੋਲ।
ਜਦੋਂ ਪਾਣੀ ਆਊਗਾ ਉਦੋਂ ਫੁਹਾਰਾ ਜਿਹਾ ਉੱਪਰ ਬਹੁਤ ਸੋਹਣਾ।
ਇੱਧਰ ਨੂੰ ਥੋੜੀ ਆਣਾ।
ਫੇਰ ਕਿੱਧਰ ਨੂੰ?
ਪਾਣੀ ਤਾਂ ਉੱਪਰ ਨੂੰ ਚੱਲ ਜਾਣਾ।
ਫੇਰ ਆਹ ਕਾਹਨੂੰ ਖੋਲਿਆ?
ਇਹ ਤਾਂ ਆਪਣੇ ਵੱਲ ਪਾਣੀ ਲਿਆਉਣ ਨੂੰ।
ਫੇਰ ਉਹੀ ਗੱਲ ਕਰਦੀ, ਉਹ ਤੇ ਆ ਗਿਆ। ਉਹੀ ਗੱਲ ਕਰਦੀ ਮੈਂ ਵੀ। ਕੰਮ ਪਿਆ ਜੇ ਮੇਰਾ ਕਰਨ ਉਦਾਂ ਹੀ। ਇਹ ਤਾਂ ਪਾਣੀ ਘਟ ਗਿਆ।
ਪਾਣੀ ਕਿੱਦਾਂ ਘਟ ਜਾਊਗਾ?
ਅੱਛਾ, ਉਹ ਮੋਟਰ ਚੱਲਦੀ, ਉਧਰੋਂ ਮੋਟਰ 'ਚ ਪਾਣੀ ਉਹ ਪਰੇ ਪੈ ਕੇ ਇੱਧਰੋਂ ਆਉਂਦਾ, ਹਨਾ? Okay, okay.
ਉਹ ਪਰੇ ਮੋਟਰ 'ਚ ਪਾਣੀ ਪੈ ਕੇ ਇੱਧਰ ਨੂੰ ਆਉਂਦਾ ਆ। ਹੁਣ ਉੱਥੇ ਨੂੰ ਚੱਲੀਏ, ਚੱਲੀਏ। ਹੈਂ?
ਆਹੋ, ਚਲੇ ਤੇ ਪਾਣੀ ਡਿੱਗ ਲੈਂਦੇ, ਇੱਥੋਂ ਨਿਕਲਦਾ ਨਹੀਂ।
ਲੈ, ਇੱਥੇ ਲਾਇਆ ਤਾਂ ਹੈ ਜੁਗਾੜਮੈਂਟ।
ਇਹ ਜੁਗਾੜਮੈਂਟ ਕਈ ਵੇਲੇ।
ਹਾਂ, ਆਪ ਕਿੰਨਾ ਝੂਠਾ ਬਣ ਜਾਂਦਾ, ਝੂਠਾ ਕਾਂ ਸੱਚਾ ਬਣ ਜਾਂਦਾ। ਆਹੋ ਫੇਰ ਹਾਂ। ਆਪ ਸੱਚਾ ਬਣ ਜਾ, ਮੈਨੂੰ ਭਰ ਗਿਆ। ਆਹ ਦੇਖੋ ਜੀ।
ਤੇ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਕਮੈਂਟ ਆਇਆ ਸੀਗਾ ਤੇ YouTube ਤੇ ਸਾਡੀ ਪਿਛਲੀ ਵੀਡੀਓ 'ਚ ਕਿ ਮਲਾਂਜੀ ਦਾ ਮੀਨਿੰਗ ਕੀ ਆ, ਮਲਾਂਜੀ ਕਹਿੰਦੇ ਕਿਹਨੂੰ ਆ? ਮਲਾਂਜੀ ਕੱਚੇ ਅੰਬਾਂ ਤੋਂ ਤਿਆਰ ਹੁੰਦੀ ਆ ਕਿ ਇਹਨੂੰ ਕਈ ਬਾਂਜੀ ਵੀ ਕਹਿ ਦਿੰਦੇ ਆ, ਕਈ ਇਹਨੂੰ ਮਲਾਂਜੀ ਵੀ ਕਹਿ ਦਿੰਦੇ ਆ, ਜਿੱਦਾਂ ਦੇਸੀ ਭਾਸ਼ਾ 'ਚ, ਤੇ ਕਈ ਇਹਨੂੰ ਸੂਪ ਵੀ ਕਹਿ ਦਿੰਦੇ ਆ ਨਾ, ਅੰਬਾਂ ਦਾ ਸੂਪ। ਪਰ ਅਸੀਂ ਅੰਬਾਂ ਦਾ ਸੂਪ ਨਹੀਂ ਕਹਿੰਦੇ ਆ, ਅਸੀਂ ਸਿਰਫ ਮਲਾਂਜੀ ਔਰ ਬਾਂਜੀ ਕਹਿੰਦੇ ਆ।
ਆ ਲਓ ਜੀ, ਪਾਣੀ ਲਾਤਾ ਪਨੀਰੀ ਨੂੰ।
Thank you, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਤਹਿ ਦਿਲੋਂ ਤੁਹਾਡਾ ਧੰਨਵਾਦ ਹੈ। ਤੇ ਸਾਡੀ ਵੀਡੀਓ ਨੂੰ ਰਿਕੁਐਸਟ ਆ ਕਿ ਸਾਡੀ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਤੇ ਗਾਹਾਂ ਸ਼ੇਅਰ ਵੀ ਕਰ ਦਿਓ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਨੂੰ ਤੇ ਮੇਰੇ ਭਰਾਵਾਂ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਖੁਸ਼ ਰੱਖੇ। ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਆ ਤੇ ਕਮੈਂਟ ਬਹੁਤ ਵਧੀਆ ਕਰਦੇ ਆ ਤੁਸੀਂ।